ਸਾਡੀ ਬਹੁਤ ਲੰਮੇ ਸਮੇਂ ਤੋਂ ਕੋਸ਼ਿਸ਼ ਸੀਗੀ ਕਿ ਅਸੀਂ ਇਸ ਰੈਪਲੀਕਾ ਨੂੰ ਹਰਮੰਦਰ ਸਾਹਿਬ ਕੰਪਲੈਕਸ ਦੇ ਵਿੱਚ ਕਿਸੇ ਤਰ੍ਹਾਂ ਉੱਥੇ ਐਡ ਔਨ ਕਰਵਾਈਏ, ਤਾਂ ਕਿ ਸੰਗਤਾਂ ਨੂੰ ਅਵੇਅਰਨੈਸ ਮਿਲ ਸਕੇ 1984 ਦੀ। ਅੱਜ ਕੱਲ੍ਹ ਸੋਸ਼ਲ ਮੀਡੀਆ ਹੈਗਾ, ਸਾਰਾ ਕੁਝ ਦੇਖਣ ਨੂੰ ਵੀ ਮਿਲ ਜਾਂਦਾ ਆਟੋਮੈਟਿਕਲੀ। ਸੋ ਉਹ ਚੀਜ਼ਾਂ ਆਪਣੇ ਅੰਦਰ ਇੱਕ ਦਰਦ ਵੀ ਹੁੰਦਾ ਹੈ ਕੌਮ ਨੂੰ ਲੈ ਕੇ। ਜਿਹੜਾ ਦਰਦ ਆ, ਉਹਨੂੰ ਇੱਕ ਆਰਟਿਸਟ ਆਪਣੇ ਆਰਟ ਦੇ ਨਾਲ ਕਿੱਦਾਂ ਸਾਹਮਣੇ ਲੈ ਕੇ ਆਉਂਦਾ ਆ, ਇਸ ਇੱਕ ਆਰਟਿਸਟ ਤੇ ਡਿਪੈਂਡ ਕਰਦਾ। ਜਿਹਦੇ ਨਾਲ ਬੀਤੀ, ਅਸੀਂ ਉਹਨਾਂ ਦਾ ਦਰਦ ਮਹਿਸੂਸ ਕਰ ਸਕਦੇ ਹਾਂ, ਕਿਉਂਕਿ ਅਸੀਂ ਉਹ ਚੀਜ਼ਾਂ ਆਪਣੇ ਪਿੰਡੇ ਤੇ ਵੀ ਹੰਢਾਈਆਂ ਕਿਤੇ ਨਾ ਕਿਤੇ। ਇਤਿਹਾਸ ਇੱਦਾਂ ਦੀ ਚੀਜ਼ ਆ, ਖੂਨ ਡੁੱਲ੍ਹਿਆ ਹੋਇਆ ਸਾਡਾ, ਇੱਕ ਇੱਕ ਤੁਪਕੇ ਦਾ ਮੁੱਲ ਵੀ ਅਸੀਂ ਤਾਰ ਨਹੀਂ ਸਕਦੇ। ਅਸੀਂ ਨਹੀਂ ਸੰਭਾਲਾਂਗੇ ਤਾਂ ਹੋਰ ਸੰਭਾਲੇਗਾ ਕੌਣ? ਆਪਣਾ ਇਹ ਮਲਟੀਕਲਚਰ ਪੰਜਾਬ ਆ, ਇੱਥੇ ਹਰ ਤਰ੍ਹਾਂ ਦੇ ਲੋਕ ਰਹਿੰਦੇ ਆ। ਆਪਾਂ ਪੰਜਾਬ ਨੂੰ ਖੁਸ਼ ਦੇਖਣਾ ਹੈ।
ਗੋਲੇ ਵੱਜੇ ਨੇ, ਆਸੇ ਪਾਸਿਓਂ ਵੀ ਮਿੱਟੀ ਦੇ ਢੇਰ ਟੁੱਟਿਆ, ਉਸ ਵੇਲੇ ਦੇ ਹਾਲਾਤ ਕੀ ਸਨ?
ਮੈਂ ਉਹ ਚੀਜ਼ ਲਾਈਵ ਕਦੀ ਨਹੀਂ ਦੇਖੀ। ਪਿਕਸ ਨੇ ਥੋੜ੍ਹੀਆਂ ਬਹੁਤੀਆਂ, ਉਹ ਇੱਕ ਕੁਛ ਚੀਜ਼ਾਂ ਕਾਲਪਨਿਕ ਹੁੰਦੀਆਂ, ਉਹ ਚੀਜ਼ਾਂ ਤੁਸੀਂ ਦੇਖ ਕੇ ਪ੍ਰੋਪਰ ਹੂਬਹੂ ਬਣਾ ਦਿੰਦੇ ਆ।
ਇਹ ਇੱਕ ਰੈਪਲੀਕਾ ਨਹੀਂ ਹੈ ਕਿ ਜਿੰਦਾ ਜਾਂਦਾ ਬੋਲਦਾ ਇਤਿਹਾਸ ਹੈ ਆਪਣੇ ਦਾ।
ਜਦੋਂ ਸੰਗਤ ਨੇ ਐਂਟਰ ਕੀਤਾ, ਇੰਨਾ ਰਸ਼ ਉੱਥੇ ਪੈ ਗਿਆ, ਸਾਰਿਆਂ ਨੇ ਮੈਨੂੰ ਘੇਰ ਲਿਆ।
ਇਤਿਹਾਸ ਨੂੰ ਕਿਉਂ ਇੰਨੀ ਤਰਜੀਹ?
ਅਮੀਰ ਇਤਿਹਾਸ ਆ ਸਾਡਾ, ਉਹਨੂੰ ਸੰਭਾਲਣ ਦੀ ਬਹੁਤ ਲੋੜ ਆ। ਅਸੀਂ ਫ੍ਰੀ ਸੇਵਾ ਕਰਦੇ ਹਾਂ। ਅਸੀਂ ਦੋ ਤਿੰਨ ਪਿੰਡ ਅਡਾਪਟ ਕੀਤੇ ਹੋਏ ਆ। ਅਸੀਂ ਉਹਨੂੰ ਉੱਥੋਂ ਪਿੰਡਾਂ ਚੋਂ ਗਰੀਬ ਪਰਿਵਾਰਾਂ ਨੂੰ ਲਿਆ ਕੇ ਉਹਨਾਂ ਦਾ ਫ੍ਰੀ ਇਲਾਜ ਕਰਾਈਦਾ। ਉਹ ਅਸੀਂ ਦੇਖੀਦਾ ਨਹੀਂ ਉਹ ਕੌਣ ਆ, ਹਿੰਦੂ ਆ, ਮੁਸਲਮਾਨ ਆ, ਸਿੱਖ ਆ, ਬਸ ਇਹ ਦੇਖੀਦਾ ਕਿ ਉਹ ਪੰਜਾਬ ਦੇ ਲੋਕ ਆ। ਅੰਦਰ ਜੋ ਕੌਮ ਲਈ ਦਰਦ ਆ ਔਰ ਇੱਕ ਤੁਹਾਡੇ ਹੱਥ ਦੇ ਵਿੱਚ ਜਿਹੜਾ ਹੁਨਰ ਆ, ਔਰ ਤੁਸੀਂ ਉਸ ਚੀਜ਼ ਨੂੰ ਹੈਂਡੀਕ੍ਰਾਫਟ ਆਰਟ ਔਰ ਵੈਕਸ ਸਟੈਚੂਜ਼ ਦੇ ਆਰਟ ਨਾਲ ਬਹੁਤ ਬਹੁਤ, ਇਹ ਬਹੁਤ ਕੰਬੀਨੇਸ਼ਨ ਇਹਦੇ ਵਿੱਚ ਬਣਨਾ ਬਹੁਤ ਜ਼ਰੂਰੀ ਆ।
ਉਹਨਾਂ ਦਾ ਕੰਬੀਨੇਸ਼ਨ ਬਹੁਤ ਜ਼ਰੂਰੀ ਆ। ਸਿੱਖ ਇਤਿਹਾਸ ਦੀ ਬਹੁਤ ਅਮੀਰ ਵਿਰਾਸਤ ਰਹੀ ਹੈ, ਪਰ ਲੰਘੇ ਦਹਾਕਿਆਂ ਦੇ ਵਿੱਚ ਕਈ ਇਹੋ ਜਿਹੇ ਸੱਚ ਵੀ ਨੇ, ਚਾਹੇ ਉਹ ਹਿਸਟਰੀ ਵੀ ਹੈ, ਜਿਨ੍ਹਾਂ ਨੂੰ ਜਿਹੜਾ ਹੈ ਕਿ ਭੁਲਾਇਆ ਨਹੀਂ ਭੁੱਲ ਸਕਦਾ। ਇਸੇ ਜਿਹੜੀ ਚੀਜ਼ ਨੂੰ ਹਮੇਸ਼ਾ ਜ਼ਿੰਦਾ ਰੱਖਣ ਵਾਸਤੇ ਤੇ ਆਉਣ ਵਾਲੀ ਪੀੜ੍ਹੀ ਨੂੰ ਖਾਸ ਤੌਰ ਤੇ ਗੁਰੂ ਧਾਮਾਂ ਤੇ ਕਿਸ ਤਰੀਕੇ ਦੇ ਨਾਲ ਲੰਘਾ ਸਮਾਂ ਜਿਹੜਾ ਜੋ ਜਿਸ ਤਰੀਕੇ ਦੇ ਨਾਲ ਹਮਲੇ ਵੀ ਹੋਏ ਨੇ ਜਾਂ ਜਿਸ ਤਰੀਕੇ ਨਾਲ ਇਤਿਹਾਸ ਵੀ ਰਿਹਾ ਵਾ, ਉਹਨੂੰ ਜਾਣੂ ਕਰਾਉਣ ਵਾਸਤੇ ਜਲੰਧਰ ਦੇ ਸਾਹਿਬ ਸਿੰਘ ਹੋਰਾਂ ਨੇ ਇੱਕ ਬੜੀ ਨਿਵੇਕਲੀ ਜਿਹੀ ਪਹਿਲ ਕੀਤੀ ਹੈ। ਹਾਲਾਂਕਿ ਇਹਨੂੰ ਇੱਕ ਦਹਾਕੇ ਤੋਂ ਵੱਧ ਦਾ ਜਿਹੜਾ ਕਿ ਸਮਾਂ ਹੋ ਗਿਆ ਵਾ ਕਿ ਇਸ ਕਿੱਤੇ ਦੇ ਨਾਲ ਜੁੜੇ ਹੋਏ। ਮੈਂ ਗੱਲ ਕਰ ਰਿਹਾ ਹਰਮੰਦਰ ਸਾਹਿਬ ਦੇ ਵਿੱਚ ਜਿਹੜੀ 84 ਦੇ ਸਮੇਂ ਦੇ ਵਿੱਚ ਜਿਹੜੀ ਗੈਲਰੀ ਦਾ ਉਦਘਾਟਨ ਕੀਤਾ ਗਿਆ ਵਾ, ਉਹਦਾ ਰੈਪਲੀਕਾ ਤਿਆਰ ਕਰਨ ਵਾਲੇ ਸਾਡੇ ਨਾਲ ਇਸ ਵੇਲੇ ਆਰਟਿਸਟ ਮੌਜੂਦ ਨੇ, ਸਾਹਿਬ ਸਿੰਘ। ਸਾਹਿਬ ਸਿੰਘ ਜੀ, ਸਵਾਗਤ PTC News.
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਮੇਰਾ ਇਹ ਸਵਾਲ ਹੈ ਕਿ ਰੈਪਲੀਕਾ ਬਣਾਉਣ ਦਾ ਤੇ ਖਾਸ ਤੌਰ ਤੇ ਹੀ ਹਰਮੰਦਰ ਸਾਹਿਬ ਜਿਹੜੀ ਹੁਣ ਗੈਲਰੀ ਜਿਹੜੀ ਸ਼ੁਰੂ ਹੋਈ ਹੈ, ਉਹਦੇ ਵਿੱਚ ਥੋੜਾ ਰੈਪਲੀਕਾ ਹੈ, ਉਹਨੂੰ ਬਣਾਉਣ ਦਾ ਆਈਡੀਆ ਸਭ ਤੋਂ ਪਹਿਲਾਂ ਤੇ ਕੀ ਕਾਰਨ ਹੁੰਦਾ ਰਿਹਾ?
ਜੀ, ਇਹਦਾ ਜਿਹੜਾ ਕੰਸੈਪਟ ਸੀਗਾ ਰੈਪਲੀਕਾ ਦਾ, ਸਾਡੇ ਦਿਮਾਗ ਦੇ ਵਿੱਚ ਬਹੁਤ ਚਿਰ ਤੋਂ ਚੱਲ ਰਿਹਾ ਸੀ ਕਿ ਅਸੀਂ ਚਾਹੁੰਦੇ ਸੀਗੇ ਕਿ ਜਿਹੜੀ ਇਹ 1984 ਦਾ ਜਿਹੜਾ ਘੱਲੂਘਾਰਾ ਹੋਇਆ, ਅਸੀਂ ਲੋਕਾਂ ਦੇ ਵਿੱਚ ਉਹਨੂੰ ਰੀਪ੍ਰਜੈਂਟ ਕਰ ਸਕੀਏ, ਸਾਰਿਆਂ ਦੇ ਵਿੱਚ ਅਵੇਅਰਨੈਸ ਯੰਗਸਟਰ ਦੇ ਵਿੱਚ ਲੈ ਕੇ ਆਈਏ, ਕਿਉਂਕਿ ਇਹ ਇੱਕ ਬਹੁਤ ਅਹਿਮ ਚੀਜ਼ ਹੈ ਸਿੱਖ ਇਤਿਹਾਸ ਦੇ ਵਿੱਚ। ਸਾਡੀ ਬਹੁਤ ਲੰਬੇ ਸਮੇਂ ਤੋਂ ਕੋਸ਼ਿਸ਼ ਸੀਗੀ ਕਿ ਅਸੀਂ ਇਸ ਰੈਪਲੀਕਾ ਨੂੰ ਹਰਿਮੰਦਰ ਸਾਹਿਬ ਕੰਪਲੈਕਸ ਦੇ ਵਿੱਚ ਕਿਸੇ ਤਰ੍ਹਾਂ ਉੱਥੇ ਐਡ ਔਨ ਕਰਵਾਈਏ ਤਾਂ ਕਿ ਸੰਗਤਾਂ ਨੂੰ ਅਵੇਅਰਨੈਸ ਮਿਲ ਸਕੇ 1984 ਦੀ। ਐਂਡ ਫਿਰ ਇਹਦੇ ਨਾਲ ਦੀ ਸੇਮ ਰੈਪਲੀਕਾ ਅਸੀਂ ਲੰਡਨ ਆਪਣੇ ਸਿੱਖ ਮਿਊਜ਼ੀਅਮ ਦੇ ਵਿੱਚ, ਡਰਬੀ ਦੇ ਵਿੱਚ ਲਗਾਈ ਹੋਈ ਹੈ।
ਘੱਲੂਘਾਰੇ ਨਾਲ ਸੰਬੰਧਿਤ।
ਹਾਂਜੀ, ਬਿਲਕੁਲ ਸੇਮ ਰੈਪਲੀਕਾ। ਸੋ ਸਾਡੇ ਕੋਲ ਬਾਬਾ ਬਾਬਾ ਹਰਨਾਮ ਸਿੰਘ ਜੀ, ਦਮਦਮੀ ਟਕਸਾਲ ਦੇ ਮੁਖੀ, ਉਹ ਮਹਾਂਪੁਰਸ਼ ਆਏ ਸੀ। ਉਹਨਾਂ ਨੇ ਸਾਨੂੰ ਇਸ ਰੈਪਲੀਕਾ ਬਾਰੇ, ਜਦੋਂ ਉਹਨਾਂ ਨੇ ਲੰਡਨ ਆ ਕੇ ਦੇਖਿਆ ਸਾਡੀ ਵੀ ਉਸ ਡਰਬੀ ਦੇ ਵਿੱਚ ਮਿਊਜ਼ੀਅਮ ਦੇ ਵਿੱਚ, ਤੇ ਉਹਨਾਂ ਨੇ ਫਿਰ ਸਾਨੂੰ ਦੱਸਿਆ ਕਿ ਅਸੀਂ ਇੱਥੇ ਸ਼ਹੀਦੀ ਗੈਲਰੀ ਬਣਾਉਂਦੇ ਪਏ ਹਾਂ। ਸੋ ਸਾਡੇ ਲਈ ਇਹ ਬਹੁਤ ਖੁਸ਼ੀ ਵਾਲੀ ਗੱਲ ਸੀ ਕਿ ਚਲੋ ਅਸੀਂ ਉੱਥੇ ਸਾਨੂੰ ਇਹ ਕੰਮ ਕਰਨ ਦਾ ਮੌਕਾ ਮਿਲਿਆ, ਮੈਨੂੰ ਸਪੈਸ਼ਲੀ, ਕਿ ਉਹ ਫਿਰ ਉਹਦੇ ਨਾਲ ਦੀ ਸੇਮ ਰੈਪਲੀਕਾ ਉਸ ਤੋਂ ਵੱਡੇ ਸਾਈਜ਼ ਦੇ ਵਿੱਚ ਅਸੀਂ ਉੱਥੇ ਤਿਆਰ ਕੀਤੀ, ਜਿਹੜੀ ਕਿ ਸ਼ਹੀਦੀ ਗੈਲਰੀ ਦੇ ਵਿੱਚ ਹੁਣ 2024 ਦੇ ਵਿੱਚ 9 ਮਾਰਚ 2024 ਨੂੰ ਐਡ ਕੀਤੀ ਗਈ ਮੇਰੇ।
ਇਤਿਹਾਸ ਨੂੰ ਕਿਸ ਤਰੀਕੇ ਦੇ ਨਾਲ ਕੋਲੋਂ ਦੀ ਜਾਣਦੇ ਹੋ? ਕਿਉਂਕਿ ਉਸ ਸਮੇਂ ਦੇ ਵਿੱਚ ਜੇ ਤੁਹਾਨੂੰ ਹੋਸ਼ ਵੀ ਹੋਏਗੀ ਜਾਂ ਤੁਸੀਂ ਉਹ ਮੰਜ਼ਰ ਦੇਖਿਆ ਹੋਵੇਗਾ, ਪਰ ਫਿਰ ਵੀ ਉਸ ਚੀਜ਼ ਨੂੰ ਇੱਕ ਰੈਪਲੀਕਾ ਦੇ ਵਿੱਚ ਵਸਾਉਣਾ ਬਹੁਤ ਔਖਾ ਕੰਮ ਹੈ ਫਿਰ ਵੀ, ਕਿ ਇਹਨੂੰ ਕਿਸ ਤਰੀਕੇ ਦੇ ਨਾਲ, ਇਹਦੀ ਪਿੱਛੇ ਦੀ ਮਿਹਨਤ ਜਾਣਨੀ ਮੈਂ ਚਾਹਾਂਗਾ ਕਿ ਕਿਸ ਤਰੀਕੇ ਦੇ ਨਾਲ ਸੰਘਰਸ਼ ਵੀ ਹੈ, ਮਿਹਨਤ ਵੀ ਹੈ ਤੇ ਖਾਸ ਤੌਰ ਤੇ ਉਸ ਸਮੇਂ ਨੂੰ ਯਾਦ ਕਰਵਾਉਣਾ।
ਜੀ, ਇਹ ਬਹੁਤ ਵਧੀਆ ਕੁਐਸਚਨ ਤੁਸੀਂ ਕੀਤਾ। ਇਹਦੇ ਵਿੱਚ ਸਭ ਤੋਂ ਪਹਿਲਾਂ ਚੀਜ਼ ਇਹ ਆ ਕਿ ਮੈਂ ਦੱਸਣਾ ਚਾਹੂੰਗਾ, ਅਸੀਂ ਖੁਦ ਸਿੱਖ ਧਰਮ ਨਾਲ ਤੋਂ ਬਿਲੋਂਗ ਕਰਦੇ, ਸਿੱਖ ਫੈਮਿਲੀਜ਼ ਤੋਂ ਬਿਲੋਂਗ ਕਰਦੇ ਹਾਂ। ਐਂਡ ਅਸੀਂ ਆਪਣੇ ਵੱਡੇ ਵਡੇਰਿਆਂ ਤੋਂ, ਬਜ਼ੁਰਗਾਂ ਤੋਂ ਇਹ ਚੀਜ਼ਾਂ ਸੁਣੀਆਂ ਹੋਈਆਂ ਕਿ ਸਾਡੇ ਨਾਲ ਕਿਹੜੀਆਂ ਕਿਹੜੀਆਂ ਵਧੀਕੀਆਂ ਕੀਤੀਆਂ ਗਈਆਂ ਆਉਣ ਵਾਲੀਆਂ ਸਰਕਾਰਾਂ ਨੇ ਜਾਂ ਸਮੇਂ ਦੀਆਂ ਸਰਕਾਰਾਂ ਨੇ, ਜੋ ਜੋ ਸਾਡੇ ਨਾਲ ਧੱਕੇਸ਼ਾਹੀਆਂ ਹੋਈਆਂ। ਸੋ ਅਸੀਂ ਖੁਦ ਵੀ ਦੇਖਦੇ ਹਾਂ, ਯੰਗਸਟਰ ਜਾਂ ਹਰ ਚੀਜ਼ ਨੂੰ ਅੰਡਰਸਟੈਂਡ ਕਰਦੇ ਹਾਂ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਹੈਗਾ, ਸਾਰਾ ਕੁਝ ਦੇਖਣ ਨੂੰ ਵੀ ਮਿਲ ਜਾਂਦਾ ਆਟੋਮੈਟਿਕਲੀ। ਸੋ ਉਹ ਚੀਜ਼ਾਂ ਆਪਣੇ ਅੰਦਰ ਇੱਕ ਦਰਦ ਵੀ ਹੁੰਦਾ ਆ ਕੌਮ ਨੂੰ ਲੈ ਕੇ। ਜਿਹੜਾ ਦਰਦ ਆ, ਉਹਨੂੰ ਇੱਕ ਆਰਟਿਸਟ ਆਪਣੇ ਆਰਟ ਦੇ ਨਾਲ ਕਿੱਦਾਂ ਸਾਹਮਣੇ ਲੈ ਕੇ ਆਉਂਦਾ ਆ, ਇਸ ਇੱਕ ਆਰਟਿਸਟ ਤੇ ਡਿਪੈਂਡ ਕਰਦਾ। ਅੰਦਰ ਜੋ ਕੌਮ ਲਈ ਦਰਦ ਆ ਔਰ ਇੱਕ ਤੁਹਾਡੇ ਹੱਥ ਦੇ ਵਿੱਚ ਜਿਹੜਾ ਹੁਨਰ ਆ, ਔਰ ਤੁਸੀਂ ਉਸ ਚੀਜ਼ ਨੂੰ ਹੈਂਡੀਕ੍ਰਾਫਟ ਆਰਟ ਔਰ ਵੈਕਸ ਸਟੈਚੂਜ਼ ਦੇ ਆਰਟ ਨਾਲ, ਬਹੁਤ ਬਹੁਤ, ਇਹ ਬਹੁਤ ਕੰਬੀਨੇਸ਼ਨ ਇਹਦੇ ਵਿੱਚ ਬਣਨਾ ਬਹੁਤ ਜ਼ਰੂਰੀ ਆ, ਤਾਂ ਹੀ ਤੁਸੀਂ ਉਹ ਚੀਜ਼ ਨੂੰ ਹੂਬਹੂ ਮੂੰਹ ਬੋਲਦੀ ਤਸਵੀਰ ਜਿਹੜੀ ਤੁਸੀਂ ਲਾਈਵ ਉਹਦੇ ਵਿੱਚ ਦਿਖਾ ਸਕਦੇ ਸਕੇਲ ਮਾਡਲ ਦੇ ਵਿੱਚ।
ਕਿਉਂਕਿ ਉਹਨਾਂ ਦਾ ਕੰਬੀਨੇਸ਼ਨ ਬਹੁਤ ਜ਼ਰੂਰੀ ਆ। ਬਿਲਕੁਲ ਠੀਕ ਹੈ।
ਜੀ।
ਇਤਿਹਾਸ ਨੂੰ ਜਾਣਨ ਵਾਸਤੇ ਕੀ ਸੰਘਰਸ਼ ਹੁੰਦੇ ਮਗਰ ਦਾ, ਮਤਲਬ ਕਿ ਲੋਕਾਂ ਨੂੰ ਮਿਲੇ ਵੀ ਹੋ? ਕਿਉਂਕਿ ਘੱਲੂਘਾਰੇ ਦੇ ਨਾਲ ਸੰਬੰਧਿਤ ਕਈ ਐਸੇ ਪਰਿਵਾਰ ਵੀ ਨੇ ਜਿਹੜੇ ਹਲੇ ਵੀ ਮਿਲੇ ਹੋਣੇ ਉਹਨਾਂ ਨੂੰ ਜਾਂ ਜਿਹੜੇ ਇਸ ਵੇਲੇ ਗੱਲਬਾਤ ਵੀ ਕੀਤੀ ਹੋਣੀ ਉਹਨਾਂ ਨੇ।
ਜੀ, ਇਹਦੇ ਵਿੱਚ ਮੈਂ ਦੱਸਣਾ ਚਾਹੂੰਗਾ ਸਾਰਿਆਂ ਨੂੰ ਕਿ 40 ਸਾਲਾਂ ਬਾਅਦ 84 ਦੇ ਘੱਲੂਘਾਰੇ ਨੂੰ ਨੀਅਰ ਅਬਾਊਟ ਹੋ ਗਏ ਆ, ਔਰ 40 ਸਾਲਾਂ ਬਾਅਦ ਅੱਜ ਉਹ ਜਿਹੜੀ ਆਰਟ ਗੈਲਰੀ ਓਪਨ ਹੋਈ, ਬਹੁਤ ਵੱਡਾ ਸੰਘਰਸ਼ ਕਰਨ ਤੋਂ ਬਾਅਦ ਉਹ ਓਪਨ ਕੀਤੀ ਗਈ ਆ। ਉਹਨਾਂ ਵਿੱਚ ਉਹਨਾਂ ਪਰਿਵਾਰਾਂ ਦੇ ਨਾਮ ਔਰ ਤਸਵੀਰਾਂ ਉਹਨਾਂ ਸ਼ਹੀਦਾਂ ਪਰਿਵਾਰ ਦੀਆਂ ਲੱਗੀਆਂ ਜਿਹੜੇ ਪਰਕਰਮਾ ਦੇ ਵਿੱਚ ਸ਼ਹੀਦ ਹੋਏ ਸੀ, ਬੇਕਸੂਰ ਜਿਹੜੇ ਸ਼ਰਧਾਲੂ ਆਏ ਸੀ।
ਦਰਦ ਉਹਦੇ ਨਾਲ ਹੋਈ।
ਹਾਂਜੀ, ਬਿਲਕੁਲ ਜੀ, ਜਿਨ੍ਹਾਂ ਦੇ ਪਰਿਵਾਰ ਦਾ ਇਹ ਪਤਾ ਤਾਂ ਉਹਨਾਂ ਨੂੰ ਆ ਜੀ। ਹਾਂਜੀ, ਜਿਹਦੇ ਨਾਲ ਬੀਤੀ, ਅਸੀਂ ਉਹਨਾਂ ਦਾ ਦਰਦ ਮਹਿਸੂਸ ਕਰ ਸਕਦੇ ਹਾਂ, ਕਿਉਂਕਿ ਅਸੀਂ ਉਹ ਚੀਜ਼ਾਂ ਆਪਣੇ ਪਿੰਡੇ ਤੇ ਵੀ ਹੰਢਾਈਆਂ ਕਿਤੇ ਨਾ ਕਿਤੇ। ਸੋ ਉਹ ਚੀਜ਼ਾਂ ਜਿਹੜੀਆਂ ਆ, ਕਿਤੇ ਨਾ ਕਿਤੇ ਉਹ ਚੀਜ਼ਾਂ ਜਦੋਂ ਅਸੀਂ ਦੇਖਦੇ ਹਾਂ, 40 ਸਾਲਾਂ ਬਾਅਦ ਉਹਨਾਂ ਦਾ ਨਾਮ ਉੱਥੇ ਲਿਖਿਆ ਗਿਆ। ਹਾਂਜੀ, ਤੇ ਅੱਜ ਮਤਲਬ ਕਿ ਇਹ ਬਹੁਤ ਜ਼ਰੂਰੀ ਆ ਕਿ ਅਸੀਂ ਸਾਰੇ ਉੱਥੇ ਜਾਈਏ, ਉਹਨਾਂ ਦਾ ਇਤਿਹਾਸ ਦੇਖੀਏ। ਅਸੀਂ ਨੀਅਰ ਅਬਾਊਟ 700 ਜਿਹੜੀਆਂ ਪਿਕਸ ਆ, ਤਸਵੀਰਾਂ, ਉਹ ਪਾਸ ਕੀਤੀਆਂ, ਜਿਹਦੇ ਵਿੱਚੋਂ 300 ਨੀਅਰ ਅਬਾਊਟ ਲੱਗ ਚੁੱਕੀਆਂ। ਅਸੀਂ ਜਿੱਦਾਂ ਜਿੱਦਾਂ ਇਨਸਪੈਕਸ਼ਨ ਕਰ ਰਹੇ, ਅਸੀਂ ਐਵੇਂ ਨਹੀਂ ਕਿਸੇ ਦੀ ਵੀ ਪਿਕਸ ਲਗਾ ਰਹੇ, ਬਹੁਤ ਉਹ ਪ੍ਰੋਪਰ ਆਇਡੈਂਟੀਫਿਕੇਸ਼ਨ ਔਰ ਪੂਰੀ ਉਹਦੀ ਆਪਣੀ ਇਨਸਪੈਕਸ਼ਨ ਕਰਕੇ ਅਸੀਂ ਉਹ ਤਸਵੀਰਾਂ ਨੂੰ ਉੱਥੇ ਲਗਾ ਰਹੇ ਹਾਂ। ਬਹੁਤ ਵੱਡਾ ਰੋਲ ਆ ਭਾਈ ਸਾਹਿਬ ਸਿੰਘ ਜਿਹੜੇ ਦਮਦਮੀ ਟਕਸਾਲ ਦੇ ਜਿਹੜੇ ਆਪਣੇ ਬਹੁਤ ਵੱਡੇ, ਉਹਨਾਂ ਦਾ ਵੀ ਯੋਗਦਾਨ ਹੈਗਾ ਆ, ਸੇਵਕ ਨੇ, ਉਹ ਵੀ ਇਸ ਦੇ ਉੱਤੇ ਬਹੁਤ ਵਧੀਆ ਕੰਮ ਕਰ ਰਹੇ ਨੇ।
Sahib Singh ਜੀ, ਮੇਰਾ ਇੱਕ ਨਿੱਜੀ ਸਵਾਲ ਹੈ ਕਿ ਜਦੋਂ ਰੈਪਲੀਕਾ ਬਣਾਉਂਦੇ ਵੀ ਹੋਵੋਗੇ, ਜਿਸ ਤਰੀਕੇ ਨਾਲ ਤੁਸੀਂ ਉਹਨੂੰ ਰੈਪਲੀਕਾ ਨੂੰ ਤਿਆਰ ਕੀਤਾ ਹੈ ਗੁਰਦੁਆਰਾ ਸਾਹਿਬ ਦੀ ਇਮਾਰਤ ਤੇ, ਜਿਸ ਤਰੀਕੇ ਤੁਸੀਂ ਕੋਸ਼ਿਸ਼ ਕੀਤੀ ਹੈ ਕਿ ਗੋਲੇ ਵੱਜੇ ਨੇ, ਆਸੇ ਪਾਸਿਓਂ ਵੀ ਮਿੱਟੀ ਦੇ ਢੇਰ ਟੁੱਟਿਆ, ਉਸ ਵੇਲੇ ਦੇ ਆਪਣੇ ਦਿਲ ਦੇ ਹਾਲਾਤ ਕੀ ਸਨ? ਉਸ ਵੇਲੇ ਮੰਜ਼ਰ ਕੀ ਸੀਗਾ, ਕਿ ਮਹਿਸੂਸ ਕੀ ਹੁੰਦਾ ਪਿਆ ਸੀਗਾ ਉਸ ਵੇਲੇ?
ਮੇਰੀ ਏਜ ਉਦੋਂ, ਮੇਰਾ ਜਨਮ ਦਾ ਉਸ ਤੋਂ ਬਾਅਦ ਦਾ।
ਜਦੋਂ ਰੈਪਲੀਕਾ ਬਣਾ ਰਹੇ
ਜੀ, ਹਾਂਜੀ, ਮੈਂ ਉਹ ਚੀਜ਼ ਲਾਈਵ ਕਦੀ ਨਹੀਂ ਦੇਖੀ। ਪਿਕਸ ਨੇ ਥੋੜੀਆਂ ਬਹੁਤੀਆਂ, ਉਹ ਇੱਕ ਕੁਝ ਚੀਜ਼ਾਂ ਕਾਲਪਨਿਕ ਹੁੰਦੀਆਂ, ਕੁਝ ਚੀਜ਼ਾਂ ਤੁਸੀਂ ਦੇਖ ਕੇ ਪ੍ਰੋਪਰ ਹੂਬਹੂ ਬਣਾ ਦਿੰਦੇ ਆ। ਜਦੋਂ ਤੁਸੀਂ ਉਹ ਚੀਜ਼ਾਂ ਬਣਾਉਂਦੇ ਆ, ਮਨ ਦੇ ਅੰਦਰ ਬਹੁਤ ਆਉਂਦੀਆਂ ਕਿ ਕਿੱਡੇ ਮਤਲਬ ਕਿ ਕਿੰਨੇ ਔਖੇ ਢੰਗ, ਸੌਖੇ, ਮਤਲਬ ਕਿ ਗਲਤ ਢੰਗ ਨਾਲ ਉਹਦੇ ਉੱਤੇ ਹਮਲਾ ਕੀਤਾ ਗਿਆ।
ਕਿਉਂਕਿ ਅੱਜ ਜੋ ਹਰਿਮੰਦਰ ਸਾਹਿਬ ਦੀ ਜੋ ਤਸਵੀਰ ਹੈ, ਬੜੀ ਰੂਹ ਨੂੰ ਸ਼ਾਂਤੀ ਮਿਲਦੀ ਹੈ, ਤੇ ਉਸ ਤਰੀਕੇ ਦਾ ਰੈਪਲੀਕਾ ਬਣਾਉਣਾ ਉਸ ਹਿਸਾਬ ਦੇ ਨਾਲ
ਬਹੁਤ ਬਹੁਤ ਔਖਾ ਜੀ। ਜਦੋਂ ਅਸੀਂ ਬਣਾਉਂਦੇ ਆ, ਕਿਸੇ ਵੇਲੇ ਅੰਦਰੋਂ ਮਨ ਪਰੇਸ਼ਾਨ ਵੀ ਹੋ ਜਾਂਦਾ ਕਿ ਮੈਂ ਚੀਜ਼ ਕਰ ਰਿਹਾ, ਉਹਦੇ ਵਿੱਚ ਹਜ਼ਾਰਾਂ ਲੱਖਾਂ ਗੋਲੀਆਂ ਜਿਹੜੀਆਂ ਵੱਜੀਆਂ, ਇੱਕ ਗੋਲੀ ਵੀ ਅਸੀਂ ਬਾਹਰਲੇ ਮੁਲਕਾਂ ਦੇ ਵਿੱਚ ਕੋਈ ਇੱਕ ਬੰਦੇ ਦੇ ਕਿਸੇ ਗੋਲੀ ਵੀ ਵੱਜ ਜਾਵੇ ਤੇ ਉਹ ਬਹੁਤ ਵੱਡਾ ਇਸ਼ੂ ਇੰਟਰਨੈਸ਼ਨਲ ਬਣ ਜਾਂਦਾ, ਤੇ ਇੱਥੇ ਹਜ਼ਾਰਾਂ ਲੋਕਾਂ ਦੇ ਸ਼ਰੇਆਮ ਕਤਲ ਹੋਏ ਤੇ ਉਹਦਾ ਕੋਈ ਹਿਸਾਬ ਨਹੀਂ, ਕੋਈ ਪੁੱਛਣ ਵਾਲਾ ਨਹੀਂ, ਕੋਈ ਦੱਸਣ ਵਾਲਾ ਨਹੀਂ।
ਅਣਗਿਣਤ
ਤੇ ਮੈਂ ਚਾਹੁੰਦਾ ਕਿ ਸਾਡੇ ਦੇਸ਼ ਦਾ ਸਿਸਟਮ ਕਿਹੋ ਜਿਹਾ ਹੈਗਾ ਕਿ ਸਾਨੂੰ this system change ਕਰਨ ਦੀ ਲੋੜ ਆ ਕਿ ਇਹੋ ਜਿਹੇ ਚੀਜ਼ਾਂ ਮੁੜ ਕੇ ਲਾਈਫ ਦੇ ਵਿੱਚ ਦੁਹਰਾਉਣ ਆਪਣੇ ਇਤਿਹਾਸ ਵਿੱਚ ਨਾ ਆਵੇ।
ਮਤਲਬ ਕਿ ਇਹ ਇੱਕ ਰੈਪਲੀਕਾ ਨਹੀਂ, ਇੱਕ ਜਿੰਦਾ ਜਾਂਦਾ ਬੋਲਦਾ ਇਤਿਹਾਸ ਹੈ ਆਪਣੇ ਦਾ।
ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਜਦੋਂ ਤੁਸੀਂ ਉੱਥੇ ਜਾਓਗੇ ਸ਼ਹੀਦੀ ਗੈਲਰੀ ਅੰਦਰ, ਬਿਲਕੁਲ ਜਿੱਥੇ ਮੀਰੀ ਪੀਰੀ ਦੇ ਨਿਸ਼ਾਨ ਸਾਹਿਬ ਲੱਗੇ ਹੈ, ਉੱਥੇ ਬਿਲਕੁਲ ਉਹਦੇ ਬੈਕ ਸਾਈਡ ਤੇ ਦਰਵਾਜ਼ਾ, ਤੁਸੀਂ ਅੰਦਰ ਜਾਂਦੇ ਆ, ਤੁਹਾਡੇ ਤੁਸੀਂ ਦੇਖ ਕੇ ਹੀ ਤੁਸੀਂ ਇੱਕਦਮ ਤੁਹਾਡੇ ਰੂਹ ਖੜੇ ਹੋ ਜੂਗੇ ਕਿ ਤੁਸੀਂ ਮਹਿਸੂਸ ਕਰ ਸਕਦੇ ਆ ਕਿ ਵਾਕਈ ਉਹ ਜਿਹੜੀ ਚੀਜ਼ ਆ, ਦੇਖ ਕੇ ਤੁਹਾਨੂੰ ਸਮਝ ਆ ਜੂਗੀ ਕਿ ਇੰਨਾ ਰਸ਼ ਪੈ ਗਿਆ ਉੱਥੇ।
ਸਮੇਂ ਕਿੰਨਾ ਦਰਦਨਾਕ
ਮੈਂ ਜਦੋਂ ਲਾਇਆ, ਉੱਥੇ ਰੱਖਿਆ, ਜਦੋਂ ਸੰਗਤ ਨੇ ਐਂਟਰ ਕੀਤਾ, ਇੰਨਾ ਰਸ਼ ਉੱਥੇ ਪੈ ਗਿਆ, ਸਾਰਿਆਂ ਨੇ ਮੈਨੂੰ ਘੇਰ ਲਿਆ।
ਭਾਵੁਕ ਹੋਈਆਂ ਹੋਣਗੀਆਂ ਸੰਗਤਾਂ ਵੀ।
ਮਿਊਜ਼ੀਅਮ ਦੇ ਵਿੱਚ ਸਾਰੇ ਆਏ ਹੋਏ ਸੀਗੇ, ਵੱਡੀਆਂ ਵੱਡੀਆਂ ਕੌਮੀ ਸ਼ਖਸੀਅਤਾਂ, ਭਾਈ ਪਿੰਦਰਪਾਲ ਸਿੰਘ ਜੀ, ਭਾਈ ਬੰਤਾ ਸਿੰਘ ਜੀ, ਅਮਰਜੀਤ ਸਿੰਘ ਚਾਵਲਾ ਜੀ, ਜਥੇਦਾਰ ਜੀ ਰਘਬੀਰ ਸਿੰਘ ਜੀ, ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਜੀ, ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਧਾਮੀ ਜੀ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ। ਬਕਾਇਦਾ ਉਹਨਾਂ ਨੇ ਮੈਨੂੰ ਉੱਥੇ ਸਨਮਾਨਿਤ ਕੀਤਾ, ਸ਼੍ਰੋਮਣੀ ਕਮੇਟੀ ਵੱਲੋਂ ਸਨਮਾਨਿਤ ਕੀਤਾ ਗਿਆ ਜੀ। ਬਹੁਤ ਵਧੀਆ ਉੱਥੇ ਉਹਨਾਂ ਨੇ ਜੋ ਵੀ ਉਪਰਾਲਾ ਕੀਤਾ।
ਸਾਹਿਬ ਸਿੰਘ ਜੀ, ਇੱਕ ਹੋਰ ਮੇਰਾ ਸਵਾਲ ਹੈ ਕਿ ਪਹਿਲਾਂ ਜਲਿਆਂਵਾਲਾ ਬਾਗ ਦਾ ਵੀ ਤੁਸੀਂ ਰੈਪਲੀਕਾ ਇਦਾਂ ਹੀ ਤਿਆਰ ਕੀਤਾ, ਇਤਿਹਾਸ ਨੂੰ ਕਿਉਂ ਇੰਨੀ ਤਰਜੀਹ? ਕਿਉਂਕਿ ਇਹ ਇੱਕ ਪਾਸੇ ਅੱਜ ਦੀ ਡੇਟ 'ਚ ਯੂਥ ਵੀ ਹੈ, ਡਿਜੀਟਾਈਜੇਸ਼ਨ ਵੀ ਹੈ, ਹਾਲਾਂਕਿ ਹੁਣ ਤਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਵੀ ਆ ਰਹੀ ਹੈ, ਬੜੀਆਂ ਸਾਰੀਆਂ ਚੀਜ਼ਾਂ ਨਿਕਲ ਕੇ ਆਉਂਦੀਆਂ ਪਈਆਂ। ਇਤਿਹਾਸ ਨੂੰ ਨਾਲ ਹੀ ਤੇ ਖਾਸ ਤੌਰ ਤੇ ਸਿੱਖ ਇਤਿਹਾਸ।
ਦੇਖੀਏ, ਸਾਡਾ ਇਤਿਹਾਸ ਇੰਨਾ ਰਿਚ ਇਤਿਹਾਸ, ਅਮੀਰ ਵਿਰਸਾ ਸਾਡਾ, ਅਮੀਰ ਇਤਿਹਾਸ ਆ ਸਾਡਾ, ਉਹਨੂੰ ਸੰਭਾਲਣ ਦੀ ਬਹੁਤ ਲੋੜ ਆ। ਸਾਰੀਆਂ ਚੀਜ਼ਾਂ ਹਰ ਇਨਸਾਨ ਕਰ ਰਿਹਾ ਆਪਣਾ ਆਪਣਾ, ਗਾਇਕ ਆਪਣੀ ਕਰ ਰਹੇ ਆ, ਸਾਰਾ ਕੁਝ ਉਹਨੂੰ ਫਟਾਫਟ ਹੀ ਤਰਜੀਹ ਦੇ ਕੇ ਉਹਨੂੰ ਪ੍ਰਮੋਟ ਕਰ ਦਿੱਤਾ ਜਾਂਦਾ। ਇਤਿਹਾਸ ਇੱਦਾਂ ਹੀ ਚੀਜ਼ ਆ, ਖੂਨ ਡੁੱਲਿਆ ਹੋਇਆ ਸਾਡਾ, ਇੱਕ ਇੱਕ ਤੁਪਕੇ ਦਾ ਮੁੱਲ ਵੀ ਅਸੀਂ ਤਾਰ ਨਹੀਂ ਸਕਦੇ। ਇਤਿਹਾਸ ਸਾਡਾ ਰਿਚ ਬਹੁਤ ਅਮੀਰ ਆ, ਅਸੀਂ ਨਹੀਂ ਸੰਭਾਲਾਂਗੇ ਤਾਂ ਹੋਰ ਸੰਭਾਲੇਗਾ ਕੌਣ?
ਬਿਲਕੁਲ, ਗੁਰੂ ਧਾਮਾਂ।
ਹਰ ਇੱਕ ਇਨਸਾਨ ਦੀ ਆਪਣੀ ਆਪਣੀ ਜ਼ਿੰਮੇਵਾਰੀ ਹੋਣੀ ਚਾਹੀਦੀ ਆ ਕਿ ਆਪਣਾ ਇਤਿਹਾਸ ਅਸੀਂ ਸਾਂਭੀਏ, ਤਾਂ ਹੀ ਅਸੀਂ ਆਪਣੇ ਕੌਮ ਨੂੰ, ਆਪਣੇ ਦੇਸ਼ ਨੂੰ, ਆਪਣੇ ਲੋਕਾਂ ਨੂੰ ਚੰਗੀ ਸੇਧ ਦੇ ਸਕਦੇ ਹਾਂ। ਲੱਚਰ ਗਾਇਕੀ ਕਰ ਲਈਏ, ਜਿੰਨੀ ਮਰਜ਼ੀ ਕਰ ਲਈਏ, ਅਸੀਂ ਲੋਕਾਂ ਨੂੰ ਸੇਧ ਨਹੀਂ ਦੇ ਸਕਦੇ, ਚੰਗੇ ਪਾਸੇ ਚੰਗੇ ਕਰਮਾਂ 'ਤੇ ਨਹੀਂ ਲੈ ਕੇ ਆ ਸਕਦੇ। ਜੇ ਅਸੀਂ ਇਹੋ ਜਿਹੇ ਕਰਮਾਂ ਨੂੰ ਕਰਾਂਗੇ, ਚੰਗੇ ਕਰਮ, ਚੰਗੇ ਪਾਸੇ ਲੋਕਾਂ ਨੂੰ ਤੋਰਾਂਗੇ, ਤੇ ਫਿਰ ਅਸੀਂ ਇੱਕ ਸਮਾਜ ਨੂੰ ਚੰਗੀ ਸੇਧ ਦੇ ਸਕਦੇ ਹਾਂ। ਆਪਾਂ ਲੋਕਾਂ ਨੂੰ ਭਟਕਾਉਣਾ ਨਹੀਂ ਰਸਤਿਆਂ ਤੋਂ, ਆਪਾਂ ਚੰਗੇ ਰਸਤੇ 'ਤੇ ਲੈ ਕੇ ਆਉਣਾ ਤਾਂ ਕਿ ਸਾਡਾ ਆਉਣ ਵਾਲਾ ਜਿਹੜਾ ਭਾਰਤ ਆ ਨਾ, ਇਹ ਸੋਹਣਾ ਸਿਰਜਿਆ ਜਾ ਸਕੇ, ਪੰਜਾਬ ਇੱਕ ਸੋਹਣਾ ਸਿਰਜਿਆ ਜਾ ਸਕੇ।
ਬਿਲਕੁਲ ਠੀਕ ਹੈ।
ਆਪਾਂ ਪੰਜਾਬ ਨੂੰ ਸੁਖੀ ਦੇਖਣਾ, ਖੁਸ਼ ਦੇਖਣਾ ਚਾਹੁੰਦੇ ਹਾਂ।
ਬਿਲਕੁਲ ਠੀਕ ਹੈ।
ਆਪਣਾ ਇਹ ਮਲਟੀਕਲਚਰ ਪੰਜਾਬ ਆ, ਇੱਥੇ ਹਰ ਤਰ੍ਹਾਂ ਦੇ ਲੋਕ ਰਹਿੰਦੇ ਆ।
ਬਿਲਕੁਲ ਠੀਕ, ਬਿਲਕੁਲ ਠੀਕ ਹੈ।
ਆਪਾਂ ਪੰਜਾਬ ਨੂੰ ਖੁਸ਼ ਦੇਖਣਾ ਹੈ।
ਬਲਕਿ ਪੰਜਾਬੀਅਤ ਦਾ ਜਿਹੜਾ ਇੱਕ ਫਰਜ਼ ਦੇ ਨਾਤੇ ਤੁਸੀਂ ਇਹ ਕਿ ਗੁਰੂ ਧਾਮਾਂ ਦੀ ਨਿਸ਼ਾਨੀਆਂ ਹੋਣ, ਜਿਸ ਤਰੀਕੇ ਨਾਲ ਗੁਰੂ ਧਾਮਾਂ ਤੇ ਜੋ ਤੁਸੀਂ ਘੱਲੂਘਾਰੇ ਦੀ ਵੀ ਗੱਲ ਆਖੀ ਹੈ ਕਿ ਇਤਿਹਾਸ ਨੂੰ ਦੱਸਣਾ ਜ਼ਰੂਰੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਆਪਾਂ ਹਰ ਧਰਮ ਦੀ ਰਿਸਪੈਕਟ ਕਰਦੇ ਹਾਂ, ਆਪਾਂ ਹਿੰਦੂਆਂ ਦੀ ਵੀ ਰਿਸਪੈਕਟ ਕਰਦੇ ਹਾਂ, ਆਪਾਂ ਮੁਸਲਮਾਨਾਂ ਦੀ ਵੀ ਕਰਦੇ, ਸਾਰਿਆਂ ਦੀ ਕਰਦੇ ਹਾਂ।
ਬਿਲਕੁਲ ਠੀਕ, ਬਿਲਕੁਲ ਠੀਕ।
ਆਪਣੇ ਨਾਲ ਸਾਰੇ ਤਰ੍ਹਾਂ ਦੇ ਲੋਕ ਆ ਜਿਹੜੇ ਜੁੜੇ ਹੋਏ ਆ। ਅਸੀਂ ਆਪਣੀਆਂ ਵੀ ਕਈ ਸੁਸਾਇਟੀਆਂ ਚਲਾਉਂਦੇ ਹਾਂ, NGO ਚਲਾਉਂਦੇ ਹਾਂ, ਮੈਂ ਉਹਨਾਂ ਦਾ ਮੈਂਬਰ ਹੈਗਾ। ਅਸੀਂ ਫ੍ਰੀ ਸੇਵਾ ਕਰਦੇ ਹਾਂ। ਅਸੀਂ ਦੋ ਤਿੰਨ ਪਿੰਡ ਅਡੋਪਟ ਕੀਤੇ ਹੋਏ ਆ। ਅਸੀਂ ਉਹਨੂੰ ਉੱਥੋਂ ਪਿੰਡਾਂ 'ਚੋਂ ਗਰੀਬ ਪਰਿਵਾਰਾਂ ਨੂੰ ਲਿਆ ਕੇ ਉਹਨਾਂ ਦਾ ਫ੍ਰੀ ਇਲਾਜ ਕਰਾਈਦਾ।
ਹੂੰ
ਉਹ ਅਸੀਂ ਦੇਖੀਦਾ ਨਹੀਂ ਉਹ ਕੌਣ ਆ, ਹਿੰਦੂ ਆ, ਮੁਸਲਮਾਨ ਆ, ਸਿੱਖ ਆ, ਬਸ ਇਹ ਦੇਖੀਦਾ ਕਿ ਉਹ ਪੰਜਾਬ ਦੇ ਲੋਕ ਆ। ਪੰਜਾਬ ਦਾ ਅਸੀਂ ਬਾਹਰੋਂ ਵੀ, ਦਿੱਲੀ ਤੋਂ ਵੀ ਲਿਆ ਕੇ ਇਲਾਜ ਕਰਾਏ, ਦਿੱਲੀ ਵੀ ਜਾ ਕੇ ਇਲਾਜ ਕਰਦੇ ਹਾਂ, ਬੜਾ ਕੁਛ ਕਰਦੇ ਹਾਂ ਅਸੀਂ।
ਹੂੰ ਹੂੰ।
ਜਿੰਨੀ ਕੁ ਸੇਵਾ ਅਸੀਂ ਮਾਲਕ ਨੇ ਸਾਨੂੰ ਦਿੱਤੀ ਆ, ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਆਉਣ ਵਾਲੇ ਸਮੇਂ ਦੇ ਵਿੱਚ ਪ੍ਰੋਜੈਕਟ ਹੋਰ ਕਿਹੜਿਆਂ ਤੇ ਕੰਮ ਕਰਦੇ ਪਏ ਹੋ?
ਹਾਂਜੀ, ਸਾਡੇ ਜਿਹੜਾ ਤੁਹਾਨੂੰ ਮੈਂ ਦੱਸਿਆ ਸੀ ਨੈਸ਼ਨਲ ਸਿੱਖ ਮਿਊਜ਼ੀਅਮ ਇੰਗਲੈਂਡ ਦੇ ਵਿੱਚ ਸਾਡਾ ਜਿਹੜਾ ਮਿਊਜ਼ੀਅਮ ਹੈਗਾ, ਉਹਦੇ ਵਿੱਚ ਅਸੀਂ ਜਿਹੜਾ ਆਪਣਾ ਉਹ ਮੇਰੇ ਦਿਮਾਗ 'ਚ ਨਹੀਂ ਆ ਰਹੀ, ਇੱਕ ਮਿੰਟ ਮਾੜਾ ਇੱਥੇ ਵਾਈਟ ਕੱਟਿਓ ਭਾਜੀ।
ਹਾਂਜੀ।
ਤੁਸੀਂ ਇੱਕ ਵਾਰੀ ਕੁਐਸਚਨ ਕਰ ਲਓ। ਅਸੀਂ ਆਉਣ ਵਾਲੇ ਟਾਈਮ 'ਚ, ਤੁਹਾਨੂੰ ਮੈਂ ਅੱਗੇ ਪਹਿਲਾਂ ਦੱਸਿਆ ਸੀ, ਨੈਸ਼ਨਲ ਸਿੱਖ ਮਿਊਜ਼ੀਅਮ ਡਰਬੀ ਇੰਗਲੈਂਡ ਦੇ ਵਿੱਚ ਸਾਡਾ ਮਿਊਜ਼ੀਅਮ ਹੈਗਾ ਆ। ਉਹਦੇ ਵਿੱਚ ਦਾਸ ਕੋਆਰਡੀਨੇਟਰ ਦੀ ਸੇਵਾ ਕਰਦਾ ਹੈਗਾ ਤੇ ਉਹਦੇ ਵਿੱਚ ਅਸੀਂ ਸਾਰਾਗੜ੍ਹੀ ਦੇ ਇਤਿਹਾਸ ਨੂੰ ਦੁਹਰਾ ਰਹੇ ਹਾਂ। ਉਹਦੇ ਵਿੱਚ ਆਲਰੇਡੀ ਮੇਰੇ ਬਹੁਤ ਸਾਰੀਆਂ ਰੈਪਲੀਕਾਸ ਪਈਆਂ, ਜਿਹੜੀਆਂ ਕਿ ਇੰਟਰਨੈਸ਼ਨਲ ਰੈਪਲੀਕਾਸ ਹੈਗੀਆਂ, ਵਰਲਡ ਦੇ ਵਿੱਚ ਹੋਰ ਕਿਤੇ ਨਹੀਂ ਹੈਗੀਆਂ। ਫਿਲਹਾਲ ਅਸੀਂ ਉਹਨਾਂ ਚੀਜ਼ਾਂ ਨੂੰ ਇੰਡੀਆ ਦੇ ਵਿੱਚ ਵੀ ਵੈਸੇ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਰਾਗੜ੍ਹੀ ਦੇ ਇਤਿਹਾਸ ਨੂੰ ਅਸੀਂ ਲੈ ਕੇ ਜਾ ਰਹੇ ਹਾਂ। ਪੰਜਾਬ ਦੇ ਵਿੱਚ ਜਿਹੜੇ ਆਪਣੇ ਹਿਸਟਰੀ ਦੇ ਨਾਲ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਇਤਿਹਾਸ ਨਾਲ ਜਿਹੜੇ ਸਾਡੇ ਪ੍ਰੋਜੈਕਟਸ ਹੈਗੇ, ਅਸੀਂ ਉਹਨਾਂ ਤੇ ਔਰ ਗਦਰੀ ਬਾਬਿਆਂ ਦੇ ਉੱਤੇ ਅਸੀਂ ਉੱਥੇ ਪ੍ਰੋਜੈਕਟ ਕਰ ਰਹੇ ਹੈਗੇ ਹਾਂ, ਜਿਨ੍ਹਾਂ ਨੂੰ ਇਤਿਹਾਸ ਨੇ ਬਹੁਤ 100 ਸਾਲਾਂ ਤੋਂ ਅਣਗੌਲਿਆ ਕੀਤਾ ਸੀ। ਕਾਮਾਗਾਟਾ ਮਾਰੂ, ਕੈਨੇਡਾ ਦੇ ਜਿਹੜੇ ਸਿੱਖ ਸ਼ਹੀਦ ਹੋਏ ਸੀ, ਅਸੀਂ ਉਹਨਾਂ ਦਾ ਵੀ ਇਤਿਹਾਸ ਉੱਥੇ ਐਡ ਔਨ ਕਰ ਰਹੇ ਹਾਂ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜ਼ਿਆਦਾ ਕਿ ਸਾਡਾ ਜਿਹੜਾ
ਕੋਸ਼ਿਸ਼ ਇਹੀ ਹੈ ਕਿ ਇਤਿਹਾਸ ਨੂੰ ਜਿਹੜਾ ਕਿ ਜ਼ਿੰਦਾ ਤੇ ਨਵੀਂ ਪੀੜ੍ਹੀ ਅੱਗੇ ਰੱਖਿਆ ਜਾਵੇ।
ਅਸੀਂ ਇਤਿਹਾਸ ਨੂੰ ਹੀ ਅੱਗੇ ਲੈ ਕੇ ਆਉਣਾ ਸਾਰੀਆਂ ਚੀਜ਼ਾਂ ਨੂੰ। ਮੈਂ ਕਹਿੰਦਾ ਕਿ 90% ਲੋਕ ਹਰ ਚੀਜ਼ ਨੂੰ ਪ੍ਰਮੋਟ ਕਰ ਰਹੇ ਆ, ਸਿਰਫ 10% ਲੋਕ ਇਤਿਹਾਸ ਨੂੰ ਕਰ ਰਹੇ ਆ। ਉਹਨਾਂ ਵਿੱਚੋਂ ਸਿਰਫ 2-3% ਪਾਸ ਹੋ ਰਹੇ ਆ।
ਹਾਂ, ਚਾਹੇ ਉਹ ਕੌਮ ਦਾ ਇਤਿਹਾਸ ਹੋਵੇ ਜਾਂ ਆਪਣੀ ਕਿਸੇ ਕਲਚਰ ਦਾ ਹੋਵੇ।
ਬਿਲਕੁਲ, ਅਸੀਂ ਹੀ ਸਾਂਭਾਂਗੇ ਤਾਂ ਕੁਝ ਨਾ ਕੁਛ, ਹਰ ਇੱਕ ਇਨਸਾਨ ਦੀ ਆਪਣੀ ਆਪਣੀ ਜ਼ਿੰਮੇਵਾਰੀ ਹੈ ਜੀ।
ਬਹੁਤ ਮਿਹਰਬਾਨੀ, ਪ੍ਰਮਾਤਮਾ ਮਿਹਰ ਕਰਨ, ਵਾਹਿਗੁਰੂ। ਇਹ ਤੁਸੀਂ ਗੱਲਬਾਤ ਸੁਣੀ ਹੈ ਕਿ ਸਾਹਿਬ ਸਿੰਘ ਹੋਰਾਂ ਦੀ, ਜਿਨ੍ਹਾਂ ਨੇ ਰੈਪਲੀਕਾ ਤਿਆਰ ਕੀਤੀ ਤੇ ਉਹਦੇ ਪਿੱਛੇ ਦਾ ਇੱਕ ਮੁੱਖ ਮਕਸਦ ਦੱਸਿਆ ਕਿ ਕੀ ਮਕਸਦ ਹੈ ਉਹਨਾਂ ਦਾ, ਕਿ ਜਿਹੜੀ ਉਹਨਾਂ ਨੇ ਰੈਪਲੀਕਾ ਤਿਆਰ ਕੀਤੀ ਹੈ ਤੇ ਹੁਣ ਆਉਣ ਵਾਲੇ ਸਮੇਂ 'ਚ ਉਹਨਾਂ ਦੇ ਹੋਰ ਕੀ ਪ੍ਰੋਜੈਕਟਸ ਹੋਣ ਵਾਲੇ ਨੇ ਇੰਗਲੈਂਡ ਦੇ ਵਿੱਚ, ਜਿਸ ਤਰੀਕੇ ਦੇ ਨਾਲ ਕੰਮ ਕਰਦੇ ਪਏ ਨੇ। ਉਮੀਦ ਹੈ ਕਿ ਤੁਸੀਂ ਜ਼ਰੂਰ ਲੋਕ ਜਾਓਗੇ ਹਰਿਮੰਦਰ ਸਾਹਿਬ ਜਦੋਂ, ਤੇ ਉੱਥੇ 84 ਦੇ ਘੱਲੂਘਾਰੇ ਦਾ ਜਿਹੜਾ ਮਿਊਜ਼ੀਅਮ ਤਿਆਰ ਕੀਤਾ ਗਿਆ, ਆਰਟ ਗੈਲਰੀ ਤਿਆਰ ਕੀਤੀ ਗਈ ਹੈ, ਉਹਨੂੰ ਜ਼ਰੂਰ ਦੇਖੋਗੇ ਤੇ ਇਤਿਹਾਸ ਬਾਰੇ ਜਿਹੜਾ ਕਿ ਜਾਣ ਸਕੋਗੇ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਮੀਤ ਸਿੰਘ, PTC news, Jalandhar.